ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਅਕਸਰ ਹੀ ਫਰੀਦਕੋਟ ਦੇ ਵਿੱਚ ਇੰਨੀ ਦਿਨੀ ਲੁਟੇਰਿਆਂ ਦੇ ਹੌਸਲੇ ਬੁਲੰਦ ਨੇ। ਦੂਜੇ ਪਾਸੇ ਤਸਵੀਰਾਂ ਸਾਹਮਣੇ ਆਈਆਂ ਫਰੀਦਕੋਟ ਦੀਆਂ, ਜਿੱਥੇ ਇੱਕ ਮਹਿਲਾ ਤੋਂ ਦੋ ਨਕਾਬਪੋਸ਼ ਲੁਟੇਰਿਆਂ ਵੱਲੋਂ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਪਰ ਕੋਸ਼ਿਸ਼ ਨਾਕਾਮ ਰਹੀ। ਜਾਣਕਾਰੀ ਮੁਤਾਬਕ ਫਰੀਦਕੋਟ ਦੇ ਕਿਲ੍ਹਾ ਮੁਬਾਰਕ ਚੌਂਕ ਦੇ ਨਜ਼ਦੀਕ ਜੋ ਸੁਨਿਆਰਾ ਬਾਜ਼ਾਰ ਨੂੰ ਗਲੀ ਜਾਂਦੀ ਹੈ, ਉੱਥੇ ਇੱਕ ਮਹਿਲਾ ਜੋ ਆ ਰਹੀ ਸੀ, ਉਸ ਦੇ ਵਿੱਚ ਹੱਥ ਦੇ ਵਿੱਚ ਪਰਸ ਫੜਿਆ ਹੋਇਆ ਸੀ, ਤਾਂ ਦੋ ਨਕਾਬਪੋਸ਼ ਲੁਟੇਰਿਆਂ ਵੱਲੋਂ ਉਸਦਾ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਗਈ। ਇਸ ਤੋਂ ਪਹਿਲਾਂ ਮਹਿਲਾ ਨੂੰ ਹੀ ਸ਼ੱਕ ਪੈ ਗਿਆ ਸੀ ਕਿ ਸ਼ੱਕੀ ਮੋਟਰਸਾਈਕਲ ਆ ਰਿਹਾ, ਉਸ ਵੱਲੋਂ ਸਾਵਧਾਨੀ ਵਰਤੀ ਗਈ, ਪਰ ਜਿਸ ਦੇ ਚੱਲਦਿਆਂ ਇਹ ਲੁੱਟ ਹੋਣੋਂ ਬਚ ਗਈ ਅਤੇ ਇਹ ਪਰਸ ਖੋਹਣੋਂ ਬਚ ਗਿਆ। ਫਿਲਹਾਲ ਇਸ ਮਾਮਲੇ ਦੇ ਵਿੱਚ ਜਿੱਥੇ ਮਹਿਲਾ ਦੇ ਕੁਝ ਸੱਟਾਂ ਵੀ ਲੱਗੀਆਂ ਹਨ, ਦੂਜੇ ਪਾਸੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਫਰੀਦਕੋਟ ਪੁਲਿਸ ਇਹਨਾਂ ਦੋ ਨਕਾਬਪੋਸ਼ ਲੁਟੇਰਿਆਂ ਨੂੰ ਕਦੋਂ ਫੜਦੀ ਹੈ, ਅਜਿਹੀਆਂ ਵਾਰਦਾਤਾਂ ਕਦੋਂ ਰੋਕਦੀਆਂ ਨੇ। ਤੁਸੀਂ ਸੁਣੋ ਮਹਿਲਾ ਪੀੜ ਤੁਸੀਂ ਵੀ ਸੁਣੋ ਪੀੜਤ ਮਹਿਲਾ ਦੀ ਜ਼ੁਬਾਨੀ ਕਿਵੇਂ ਹੋਇਆ ਸੀ ਇਹ ਸਾਰਾ ਹਾਦਸਾ ਅਤੇ ਇਸ ਬਾਰੇ ਕੀ ਕਹਿੰਦੀ ਹੈ ਫਰੀਦਕੋਟ ਪੁਲਿਸ।
ਡਾਕਟਰ ਊਸ਼ਾ ਕੌਸ਼ਲ।
ਕੀ ਹੋਇਆ ਸੀ ਤੁਹਾਡੇ ਨਾਲ ਜਦੋਂ ਸਨੈਚਿੰਗ ਹੋਣ ਲੱਗੀ ਸੀ?
ਮੈਂ ਬੈਂਕ ਚੋਂ ਆ ਰਹੀ ਸੀ ਆਰਾਮ ਨਾਲ, ਫਿਰ ਇੱਥੇ ਮੇਰੇ ਪੁਰਾਣੇ ਸਟੂਡੈਂਟ ਆ ਰਜਨੀਸ਼ ਡੈਂਟਲ ਸਰਜਨ ਹੈ, ਮੈਂ ਉਹਨਾਂ ਦੀ ਸ਼ਾਪ ਦੇ ਅੱਗੇ ਲੰਘ ਰਹੀ ਹਾਂ।
ਜੀ। ਜੀ ਜੀ
ਮੈਨੂੰ ਕੁਛ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ। ਮੋਟਰਸਾਈਕਲ ਤੇ ਦੋ ਮੁੰਡੇ ਲੰਘੇ ਆ, ਉਹਨਾਂ ਤੇ ਮੈਂ ਵੈਸੇ ਹੀ ਮੁੜ ਕੇ ਦੇਖਿਆ, ਨੰਬਰ ਪਲੇਟ ਹੈ ਨਹੀਂ ਸੀ।
ਓਕੇ।
ਮੈਨੂੰ ਲੱਗਿਆ ਜਿਵੇਂ ਚੋਰ ਜਿਹੇ ਹੁੰਦੇ ਆ, ਤੇ ਮੈਂ ਘੁੱਟ ਕੇ ਪਰਸ ਫੜ ਲਿਆ ਤੇ ਮੈਨੂੰ ਨਹੀਂ ਪਤਾ ਉਹਨਾਂ ਨੇ ਮੈਨੂੰ ਮਗਰੋਂ ਕੁਛ ਕੀਤਾ ਹੈ ਕਿ ਪਰਸ ਖੋਹਿਆ, ਮੈਨੂੰ ਇੱਕਦਮ ਡੇਗਤਾ ਤੇ ਮੈਨੂੰ ਕੁਛ ਨਹੀਂ ਪਤਾ।
ਜੀ। ਜੀ। ਤੇ ਸੱਟ ਸੁੱਟ ਵੀ ਵੱਜੀ ਤੁਹਾਡੇ?
ਮੇਰੇ ਅਜੇ ਮੈਨੂੰ ਇੱਥੋਂ ਥੋੜ੍ਹਾ ਜਿਹਾ ਫੀਲ ਹੋ ਰਿਹਾ ਸਿਰ ਤੋਂ, ਇੱਥੇ ਮੇਰਾ ਉਹਦੇ ਕੋਲ ਘਮੌੜਾ ਹੈ।
ਤੁਹਾਨੂੰ ਅੰਦਾਜ਼ਾ ਪਹਿਲਾਂ ਹੋ ਗਿਆ ਸੀ ਵੀ ਇਹ ਕਰ ਸਕਦੇ, ਕੁਝ ਵੀ ਵਾਰਦਾਤ ਕਰ ਸਕਦੇ ਜਾਂ ਕੁਝ ਸਨੈਚ ਕਰ?
ਨਹੀਂ, ਮੈਂ ਵੈਸੇ ਹੀ ਜਦੋਂ ਤੁਰੋ ਫਿਰਾਂ ਨਾ, ਮੈਂ ਦੇਖਦੀ ਰਹਿੰਦੀ ਹਾਂ ਵੀ ਇਹ ਨੰਬਰ ਪਲੇਟ ਹੈ ਨਹੀਂ ਗੀ, ਇਹ ਸ਼ਰਾਰਤੀ ਹੈ।
ਸ਼ੱਕੀ। ਜੀ ਜੀ। ਸ਼ੱਕੀ ਲੱਗੇ ਤੁਹਾਨੂੰ?
ਹਾਂ, ਬਾਕੀ ਮੈਂ ਤਾਂ ਸਿੱਧੇ ਆ ਰਹੀ ਸੀ ਜੀ, ਇੱਥੇ ਪਹੁੰਚੀ ਹੀ ਨਹੀਂ ਮੈਂ, ਤੇ ਮੈਨੂੰ ਕੁਛ ਨਹੀਂ ਪਤਾ।
ਜੀ। ਕੋਈ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ ਕੋਈ?
ਨਹੀਂ, ਮੇਰੇ ਫੋਨ ਹੈ ਜਿਹੜਾ ਮੇਰੇ ਲਿਫਾਫੇ 'ਚ ਸੀਗਾ, ਪੈਸੇ ਮੇਰੇ ਪਰਸ 'ਚ ਸੀ। ਮੈਨੂੰ ਡੇਗ ਗਏ ਜ਼ੋਰ ਦੀ, ਪਰਸ ਖੋਹਣ ਦੀ ਕੋਸ਼ਿਸ਼ ਕੀਤੀ, ਮੈਂ ਘੁੱਟ ਲਿਆ ਤੇ ਫਿਰ ਮੈਨੂੰ ਸੁਰਤ ਹੀ ਨਹੀਂ ਸੀ।
ਜੀ।
ਹਾਂਜੀ ਹਾਂ, ਹੁਣੇ ਸਾਡੇ ਧਿਆਨ ਚ ਆਇਆ ਜੀ। ਅਹ ਦੋ ਮੋਟਰਸਾਈਕਲ ਸਵਾਰ ਸੀਗੇ, ਮੂੰਹ ਢੱਕੇ ਹੋਏ ਸੀਗੇ ਉਹਨਾਂ ਦੇ, ਪਰ ਉਹ ਅਹ ਆਂਟੀ ਜੀ ਨੇ, ਜਿਹੜੇ ਲੇਡੀ ਸੀਗੇ, ਉਹਨਾਂ ਨੇ ਕਾਫੀ ਬਹਾਦਰੀ ਨਾਲ ਆਪਣਾ ਪਰਸ ਉਹਨਾਂ ਨੇ ਨਹੀਂ ਛੱਡਿਆ, ਉਹ ਗਿਰ ਗਏ ਆ। ਅਸੀਂ ਕੈਮਰੇ ਚੈੱਕ ਕਰ ਰਹੇ ਹੈਗੇ ਆ, ਜਲਦੀ ਚੋਰਾਂ ਨੂੰ ਗ੍ਰਿਫਤਾਰ ਕਰਨਾ।